ਆਹ ਲਓ ਜੀ, ਕੱਲ ਦਾ ਇਹ ਖੜੀ ਆ ਟਰਾਲੀ, ਇਹਦਾ ਪਤਾ ਨਹੀਂ ਪੈਂਚਰ ਹੋਇਆ, ਪਤਾ ਨਹੀਂ ਕੀ ਹੋਇਆ ਵਾ। ਇੱਥੋਂ ਲੰਘਣ ਵਾਲਿਆਂ ਨੂੰ ਇੰਨੀ ਪਰੇਸ਼ਾਨੀ ਆ ਰਹੀ ਆ। ਆ ਤੁਹਾਨੂੰ ਮੈਂ ਹੁਣ ਦਿਖਾਇਆ, ਠੀਕ ਆ ਜੀ। ਆ ਹੁਣ ਤੁਸੀਂ ਦੇਖ ਲਿਓ, ਕੋਈ ਹੋਰ ਗੱਡੀ ਆ ਜਾਊਗੀ। ਆ ਸਾਰਾ ਰਾਹ ਦੇਖ ਲਓ, ਚਿੱਟੀ ਲਾਈਨ ਤੋਂ ਪਰੇ ਗਈ ਹੋਈ ਆ ਇਹ, ਅੱਧੀ ਸੜਕ ਰੋਕੀ ਹੋਈ ਆ। ਨਾ ਇਹਦੇ ਪਿੱਛੇ ਕੋਈ ਲਾਈਟ ਲੱਗੀ ਆ, ਨਾ ਕੋਈ ਲਾਲ ਸਟਿੱਕਰ ਲੱਗਿਆ ਵਾ। ਹੁਣ ਅਸੀਂ ਚੱਲੇ ਆ ਬਾਜ਼ਾਰ ਨੂੰ, ਮੈਂ ਸੋਚਦਾ ਵੀ ਮੈਂ ਲੈ ਕੇ ਆਵਾਂ ਸਟਿੱਕਰ, ਕਿਉਂਕਿ ਜਿਹੜੇ ਬੰਦੇ ਦੀ ਟਰਾਲੀ ਆ ਉਹਨਾਂ ਨੂੰ ਤਾਂ ਕੋਈ ਸ਼ਰਮ ਹੈ ਨਹੀਂ, ਠੀਕ ਆ ਜੀ। ਕੱਲ ਨੰਬਰਦਾਰ ਸਾਹਿਬ ਸਾਡੇ ਤਲਵਿੰਦਰ ਸਿੰਘ, ਉਹਨਾਂ ਨੇ ਵੀ ਇਹਦੀ ਵੀਡੀਓ ਪਾਈ ਸੀਗੀ। ਹਾਂਜੀ, ਕਿਵੇਂ ਆ ਮਿੱਤਰੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਰਾਏਕੋਟ ਤੋਂ ਮੁੱਲਾਂਪੁਰ ਰੋਡ ਤੇ, ਮੇਰੇ ਵੀਰ ਤਲਵਿੰਦਰ ਸਿੰਘ ਧਾਲੀਵਾਲ ਹਲਵਾਰੇ ਤੋਂ ਆ ਜਿਹੜਾ ਸਾਡਾ ਨੰਬਰਦਾਰ ਸਾਹਿਬ, ਉਹਨਾਂ ਨੇ ਕੱਲ ਰਾਤ ਲਾਈਵ ਹੋਏ ਸੀਗੇ ਇੱਥੇ ਵੀ ਇੱਕ ਟਰਾਲੀ ਖੜੀ ਆ ਸੜਕ ਦੇ ਵਿਚਾਲੇ, ਤੇ ਉਹ ਵੀਡੀਓ ਵਾਇਰਲ ਵੀ ਹੋਈ ਆ, ਪਰ ਹਜੇ ਤੱਕ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਟਰਾਲੀ ਪਰੇ ਕੀਤੀ ਆ, ਨਾ ਕਿ ਪ੍ਰਸ਼ਾਸਨ ਨੇ, ਸਭ ਦੇ ਹੱਥ ਖੜੇ ਨੇ। ਤੇ ਇਧਰੋਂ ਦੇਖੋ ਵੀ ਟ੍ਰੈਫਿਕ ਕਿੰਨਾ ਔਖਾ ਹੋ ਰਿਹਾ, ਕਿਵੇਂ ਲਾਈਟਾਂ ਮਾਰ ਮਾਰ ਲੋਕੀ ਆ ਰਹੇ ਨੇ। ਆ ਚਿੱਟੀ ਲਾਈਨ ਤੋਂ, ਜਮਾਂ ਚਿੱਟੀ ਲਾਈਨ ਤੋਂ ਪਰੇ ਖੜੀ ਆ ਟਰਾਲੀ। ਆਹ ਚਿੱਟੀ ਲਾਈਨ ਪੂਰੀ ਇੱਕ ਪਾਸਾ ਘੇਰਿਆ ਹੋਇਆ ਟਰਾਲੀ ਨੇ। ਤੇ ਅਸੀਂ ਅੱਜ ਜਦੋਂ ਸਿੱਧਾ ਇੱਥੋਂ ਲੰਘਦੇ ਸੀਗੇ, ਉਦੋਂ ਇੱਕ ਗੱਡੀ ਦਾ ਬਹੁਤ ਔਖਾ ਬਚਾਅ ਹੋਇਆ। ਮਹਿੰਦਰਾ ਕੈਂਟਰ ਗੱਡੀ ਸੀਗੀ, ਉਹ ਇੰਨੀ ਕੁ ਔਖੀ ਬਚੀ ਤੇ ਪਿੱਛੇ ਉਹਦੇ ਡੰਗਰ ਸੀਗੇ। ਜਦੋਂ ਉਹਨਾਂ ਨੇ ਬ੍ਰੇਕਾਂ ਲਾਈਆਂ ਤਾਂ ਉਹਦੇ ਬਹੁਤ ਸੱਟਾਂ, ਜਾਣੀ ਕਿ ਬਹੁਤ ਬਚਾਅ ਹੋਇਆ। ਤੇ ਸਾਡੇ ਦਿਮਾਗ 'ਚ ਆਈ ਨਾ, ਮੈਂ ਅੱਗੇ ਲਾਡੀ ਸੋਲੀ ਵੀਰ ਦੀ ਵੀਡੀਓ ਦੇਖਦਾ ਹੁੰਦਾ ਸੀ, ਉਹ ਰੈਫੀਲੇਟਰ ਟੇਪਾਂ ਲਾਉਂਦੇ ਹੁੰਦੇ ਸੀਗੇ ਵੀ ਜੇ ਕੋਈ ਰਾਹ 'ਚ ਵਾਹਨ ਹੁੰਦਾ ਜਾਂ ਟਰਾਲੀਆਂ ਦੇ ਮਗਰ। ਫਿਰ ਮੇਰੇ ਦਿਮਾਗ 'ਚ ਆਇਆ ਵੀ ਆਪਾਂ ਵੀ ਆਹ ਲਾ ਦਿੰਦੇ ਆ ਵੀ ਚਲੋ ਜੇ ਕਿਸੇ ਦੀ ਜਾਨ ਬਚ ਜੂ, ਆਪਣਾ ਕੋਈ ਦਸ ਵੀਹ ਰੁਪਏ ਨਾਲ ਕੋਈ ਘਾਟਾ ਨਹੀਂ ਪੈਣ ਲੱਗਿਆ ਹੈਗਾ। ਇੱਥੋਂ ਜਾਣੀ ਲੋਕ ਲੋਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਤੇ ਆਹ ਹੁਣ ਤੁਸੀਂ ਵੀਡੀਓ ਦੇਖ ਲਓ, ਆਹ ਦੀਦੀ ਦਾ ਨਹੀਂ ਟਰਾਲੀ, ਤੁਹਾਨੂੰ ਜਮਾ ਕੁਝ ਪਤਾ ਨਹੀਂ ਲੱਗਦਾ। ਤੇ ਆਪਾਂ ਲਾਈਟ ਲਾਉ ਆਹ ਲਾਉਣੇ ਆ ਤੇ ਰੈਫੀਲੇਟਰ ਲਾਈਟ, ਫਿਰ ਤੁਹਾਨੂੰ ਦਿਖਾਉਣੇ ਆ ਵੀ ਚਲੋ ਕਿਸੇ ਦਾ ਤਾਂ ਕੋਈ ਫਾਇਦਾ ਹੋਵੇ, ਕੋਈ ਜਾਨ, ਇੱਕ ਵੀ ਜਾਨ ਬਚ ਗਈ ਨਾ। ਅਸੀਂ ਤਾਂ ਕਹਿੰਦੇ ਆਹ ਦੇਖੋ, ਦੇਖ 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 ਆਹ। ਚਲੋ ਪਹਿਲੀ ਤਾਂ ਗੱਲ ਮਹਾਰਾਜ ਅੱਗੇ ਅਰਦਾਸ ਆ ਵੀ ਇਹੋ ਜਿਹਾ ਕੰਮ ਕੋਈ ਹੋਵੇ ਨਾ। ਆਹ ਲਓ, ਆਹ ਦੇਖੀ ਹੁਣ ਲਾਈਟ ਜਗੂਗੀ, ਉਹ ਲਾਈਟ ਪਊਗੀ, ਲੋਕਾਂ ਨੂੰ ਪਤਾ ਲੱਗੂ ਬਾਬਾ ਜੀ। ਆਹ ਦੇਖੋ, ਆਹ ਲਾਲ ਸਟਿੱਕਰ ਜਗਦਾ ਤਾਂ ਹੈ, ਪਤਾ ਤਾਂ ਲੱਗਦਾ ਅਗਲੇ ਨੂੰ ਵੀ ਕੁਛ ਖੜਾ। ਇਸ ਕਰਕੇ ਨਾ ਸਾਰੇ ਭਰਾਵਾਂ ਨੂੰ ਬੇਨਤੀ ਆ ਯਾਰ, ਇਹੋ ਜਿਹੇ ਕੰਮ ਨਾ ਕਰਿਆ ਕਰੋ। ਤੇ ਜਿਹਦੀ ਵੀ ਇਹ ਟਰਾਲੀ ਆ, ਭਰਾ ਬਣ ਕੇ ਲੈ ਜਾਓ ਯਾਰ, ਕਾਹਨੂੰ ਤੁਸੀਂ ਕਿਸੇ ਗਰੀਬ ਦੀ ਜਾਨ ਲੈਣੀ ਆ ਵੀਰੇ। ਚੱਲ ਸਾਤੋਂ ਤਾਂ ਜਿੰਨਾ ਕੁ ਹੋਇਆ ਅਸੀਂ ਕਰਤਾ। ਧੰਨਵਾਦ ਸਾਡੇ ਭਰਾ ਕੁਲਵਿੰਦਰ ਸਿੰਘ ਭੰਗਾ ਲਵਾਰਾ ਦਾ, ਜਿਨ੍ਹਾਂ ਨੇ ਸਾਨੂੰ ਇਸ ਬਾਰੇ ਦੱਸਿਆ। ਉਹ ਸੜਕ ਵਾਲੇ ਪਾਸੇ ਜ਼ਿਆਦਾ ਲਾ ਦਿੰਦੇ।
ਆਹ ਚਾਰ ਜਗ੍ਹਾ ਆਪਾਂ ਇਹਦੇ ਟੇਪਾਂ ਲਾਤੀਆਂ। ਆਹ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਇਹਦਾ ਫਾਇਦਾ ਕੀ ਆ। ਹੁਣ ਤਾਂ ਹਨੇਰਾ ਪੈਂਦਾ ਵਾ ਤੇ ਹੁਣ ਉਧਰੋਂ ਆਉਂਦਾ, ਤੁਹਾਨੂੰ ਦਿਖਾਉਣੇ ਆ ਦੂਰੋਂ। ਬਸ ਯਾਨੀ ਇਹੀ ਬੇਨਤੀ ਆ ਵੀ ਇਹੋ ਜਿਹੇ ਕੰਮ ਨਾ ਕਰਿਆ ਕਰੋ ਭਰਾ ਬਣ ਕੇ। ਆਹ ਦੇਖੋ, ਉਹ ਚ ਕੱਲੀਆਂ ਲਾਈਟਾਂ ਹੀ ਹੁਣ ਦੀਂਦੀਆਂ ਤੁਹਾਨੂੰ ਜਗਦੀਆਂ। ਆਹ ਦੇਖੋ, ਉਹ ਇੱਕ ਆਪਾਂ ਪਰੇ ਪਰਾਲੀ ਦੇ ਉੱਤੇ ਲਾਤੀ, ਦੋ ਤਿੰਨ ਥੱਲੇ ਲਾਤੀਆਂ। ਚਲੋ ਮੇਰੀ ਵੀਰੇ, ਬਸ ਆਪਾਂ ਐਂਡ ਤੇ ਇਹੀ ਬੇਨਤੀ ਆ ਕਿ ਬਹੁਤ ਜਾਣੀ ਕਿ ਟਰਾਲੀ ਭਰਾ ਬਣ ਕੇ ਪਰੇ ਕਰਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਟਰਾਲੀ ਪਰੇ ਕਰਾਈ ਸਕੇ, ਜਿਹੜੀ ਇਹ ਖੜੀ ਹਾਦਸਿਆਂ ਨੂੰ ਸੱਦਾ ਦੇ ਰਹੀ ਆ। ਤੇ ਇਹਦੇ ਉੱਪਰੋਂ ਧੂੰਆਂ ਵੀ ਨਿਕਲ ਰਿਹਾ ਵੀ ਪਤਾ ਨਹੀਂ ਇਹ ਗਰਮੈਸ਼ ਨਾਲ ਸਾਲੀ ਅੱਗ ਬਣਾ ਲੱਗ ਜੇ ਅੰਦਰ। ਹੁਣ ਦਿਖਾਵਾਂਗਾ।